ਸੱਚੀ ਗੱਲ, ਭੁੱਖੇ ਬੰਦੇ ਦਾ ਕੋਈ ਧਰਮ ਨਹੀਂ ਜੇ ਹੁੰਦਾ। ਜਿੱਦਣ ਕਿਸੇ ਨੂੰ ਭੁੱਖ ਲੱਗੇ, ਕੋਈ ਕਿਸੇ ਦੀ ਦਹਿਲੀਜ਼ ਉੱਤੇ ਆਣ ਕੇ ਤਰਲਾ ਮਾਰਦਾ ਵੀ ਭੁੱਖ ਲੱਗੀ, ਰੋਟੀ ਦੇ ਮੈਨੂੰ, ਉਸ ਵਕਤ ਜਿਸ ਬੂਹੇ ਦੇ ਉੱਤੇ ਉਹ ਜਾ ਕੇ ਖਲੋਤਾ, ਉਹ ਪੁੱਛਦਾ ਵੀ ਆ ਮੈਨੂੰ ਰੋਟੀ ਦੇਣ ਵਾਲੇ ਦਾ ਧਰਮ ਕੀ ਆ, ਇਹਦੀ ਇਹਦਾ ਮਜ਼ਹਬ ਕੀ ਆ, ਇਹਦੀ ਜਾਤ ਕੀ ਆ। ਸੱਚੀ ਗੱਲ, ਇੱਕ ਮੰਗਤਾ, ਇੱਕ ਭਿਖਾਰੀ ਜਿਸ ਦਿਨ ਕਿਸੇ ਦੇ ਬੂਹੇ ਉੱਤੇ ਆਣ ਕੇ ਹੱਥ ਅੱਡ ਕੇ ਮੰਗਦਾ ਹੈ, ਭਿਖਾਰੀ ਜਿਸ ਬੂਹੇ ਦੇ ਉੱਤੇ ਖਲੋਤਾ ਹੈ, ਉਹ ਬੂਹੇ ਵਾਲੇ ਨੂੰ ਇਹ ਨਹੀਂ ਪੁੱਛਦਾ ਵੀ ਤੇਰੀ ਜਾਤ ਕੀ, ਤੇਰਾ ਮਜ਼ਹਬ ਕੀ, ਤੇਰਾ ਧਰਮ ਕੀ, ਕੌਣ ਹੈ ਵੀ ਤੂੰ। ਉਹਦੇ ਦੇ ਅੰਦਰ ਦਾ ਸਵਾਲ ਇਹ ਹੁੰਦਾ ਵੀ ਭਾਈ ਭੁੱਖ ਲੱਗੀ ਆ, ਰਿਜ਼ਕ ਚਾਹੀਦਾ, ਰੋਟੀ ਚਾਹੀਦੀ ਆ, ਟੁੱਕੜ ਚਾਹੀਦਾ, ਵੀ ਤੂੰ ਮੈਨੂੰ ਖਾਣ ਵਾਸਤੇ ਕੁਝ ਦੇ ਸਕਦਾ ਤੇ ਮੇਰੇ ਤੇ ਕਿਰਪਾ ਕਰ, ਤਰਸ ਕਰ, ਮੈਨੂੰ ਦੋ ਰੋਟੀਆਂ ਖਾਣ ਵਾਸਤੇ ਦੇ ਦੇ। ਤੇ ਜੇ ਉਹ ਘਰ ਵਾਲਾ ਉਹ ਭਿਖਾਰੀ ਨੂੰ ਗਾਲਾਂ ਕੱਢੇ, ਉਹਨੂੰ ਆਖੇ ਵੀ ਆ ਤੁਸੀਂ ਵਿਹਲੇ ਤੁਰੇ ਫਿਰਦੇ ਹੋ, ਹੁੰਦਾ ਨਾ ਜੀ ਇਦਾਂ ਆਪਾਂ ਕਈ ਵਾਰ ਕਹਿ ਦਿੰਨੇ ਆ ਵੀ ਹੱਥ ਪੈਰ ਰੱਬ ਨੇ ਦਿੱਤੇ ਆ ਤੁਹਾਨੂੰ, ਵੀ ਹੱਥ ਭੰਨ ਵੀ ਮਿਹਨਤ ਕਰੋ, ਜਾ ਕੇ ਕਮਾਓ। ਕਈ ਵਾਰ ਦੇਣ ਵਾਲਾ ਉਹਨੂੰ ਗਾਲਾਂ ਵੀ ਕੱਢਦਾ, ਉਹਨੂੰ ਨਿੰਦਦਾ ਵੀ ਆ, ਉਹਨੂੰ ਖੋਟੀਆਂ ਖਰੀਆਂ ਵੀ ਸੁਣਾ ਦਿੰਦਾ। ਪਰ ਸੱਚੀ ਗੱਲ, ਜਿਹਦੇ ਅੰਦਰ ਭੁੱਖ ਦਾ ਸਵਾਲ ਆ, ਉਹ ਸਾਰਿਆਂ ਦੀਆਂ ਖੋਟੀਆਂ ਖਰੀਆਂ, ਗਾਲਾਂ, ਨਿੰਦਿਆ ਸਭ ਉਹ ਸੁਣ ਲੈਂਦਾ ਜੀ। ਉਹ ਕਹਿੰਦਾ ਵੀ ਸਭ ਕੁਝ ਮੈਨੂੰ ਮਨਜ਼ੂਰ ਆ, ਅੰਦਰ ਦੀ ਭੁੱਖ ਆ, ਦੋ ਰੋਟੀਆਂ ਦਾ ਸਵਾਲ, ਦੋ ਰੋਟੀਆਂ ਚਾਹੀਦੀਆਂ ਨੇ। ਭੁੱਖ ਕੋਈ ਮਜ਼ਹਬ, ਕੋਈ ਧਰਮ, ਕੋਈ ਜਾਤ ਨਹੀਂ ਜੇ ਪੁੱਛਦੀ। ਭੁੱਖੇ ਬੰਦੇ ਦਾ ਕੋਈ ਧਰਮ, ਕੋਈ ਮਜ਼ਹਬ, ਕੋਈ ਜਾਤ ਨਹੀਂ ਜੇ। ਇਹ ਤਾਂ ਰੱਜੇ ਬੰਦਿਆਂ ਨੇ ਸਭ ਕੁਝ ਕਰ ਲਿਆ ਜੀ। ਮੈਂ ਆਹ ਜਾਤੀ ਦਾ, ਮੈਂ ਆਹ ਧਰਮ ਦਾ, ਮੈਂ ਆਹ ਮਜ਼ਹਬ ਦਾ, ਮੈਂ ਆਹ ਵਾ ਤੇ ਉਹ ਫਲਾਣਾ ਆਹ ਵਾ। ਇਹ ਸਾਰੇ ਰੱਜਿਆਂ ਨੇ ਕੀਤਾ ਨਾ ਸਾਰਾ ਕੁਝ। ਜਿਸ ਬੰਦੇ ਨੂੰ ਭੁੱਖ ਲੱਗੀ ਹੋਵੇ ਤੇ ਸੱਚੀ ਗੱਲ ਹੈ, ਦੇਖੋ ਰੱਬ ਦਾ ਕੀ ਧਰਮ ਆ ਜੀ, ਰੱਬ ਦੀ ਕੀ ਜਾਤ ਆ, ਰੱਬ ਜੀ ਦਾ ਕੀ ਮਜ਼ਹਬ ਆ। ਮਹਾਰਾਜ ਕਹਿੰਦੇ ਸਾਡੇ ਅੰਦਰ ਨਾਮ ਦੀ ਭੁੱਖ ਨਹੀਂ ਆ। ਸੱਚੀ ਗੱਲ, ਉਹ ਜਿਹੜੀ ਨਾਮ ਦੀ ਭੁੱਖ ਜਿਹਦੇ ਅੰਦਰ ਲੱਗ ਜੇ, ਜਿਹਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿ ਰਹੇ, ਸਾਚੇ ਨਾਮ ਕੀ ਲਾਗੀ ਭੂਖ, ਉਤ ਭੁੱਖੈ ਖਾਏ ਚੱਲੀਐ ਦੂਖ। ਭੁੱਖ ਵੀ ਬੜੀ ਕਮਾਲ ਦੀ ਆ ਜੀ। ਦੋ ਰੋਟੀਆਂ ਮਿਲ ਜਾਣ, ਬੰਦੇ ਦੀ ਤਸੱਲੀ ਹੋ ਜਾਂਦੀ ਆ। ਤੇ ਮਹਾਰਾਜ ਕਹਿੰਦੇ ਜਿਹਨੂੰ ਨਾਮ ਦੀ ਭੁੱਖ ਲੱਗ ਗਈ, ਜਿਹਦੇ ਅੰਦਰ ਨਾਮ ਚੱਲਣ ਲੱਗ ਪਿਆ ਨਾ ਜੀ, ਫਿਰ ਉਹਦੇ ਉਹਦੀ ਜ਼ਿੰਦਗੀ ਦੇ ਸਾਰੇ ਦੁੱਖ ਖਤਮ ਹੋ ਜਾਂਦੇ ਆ।